ਦਸ਼ਮੇਸ਼ ਕਲੱਬ ਟਿੱਬਾ ਵੱਲੋਂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 2 ਰੋਜ਼ਾ ਕਬੱਡੀ ਟੂਰਨਾਮੈਂਟ ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਲੱਬ ਪ੍ਰਧਾਨ ਬਲਦੇਵ ਸਿੰਘ ਖਾਲਸਾ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਟੂਰਨਾਮੈਂਟ ਦਾ ਉਦਘਾਟਨ ਗੁਰਦੁਆਰਾ ਦਮਦਮਾ ਸਾਹਿਬ ਠੱਠਾ ਦੇ ਮੁੱਖ ਸੇਵਾਦਾਰ ਬਾਬਾ ਹਰਜੀਤ ਸਿੰਘ ਜੀ ਨੇ ਕੀਤਾ। ਉਹਨਾਂ ਉਦਘਾਟਨ ਕਰਦਿਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਅਤੇ ਕਬੱਡੀ ਟੂਰਨਾਮੈਂਟ ਦੀਆਂ ਦਸ਼ਮੇਸ਼ ਕਲੱਬ ਦੇ ਮੈਂਬਰਾਂ ਅਤੇ ਸਮੂਹ ਪੰਜਾਬੀਆਂ ਨੂੰ ਵਧਾਈਆਂ ਦਿੱਤੀਆਂ। 4 ਤਰੀਕ ਨੂੰ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਪਦਮਸ਼੍ਰੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਰਾਜ ਸਭਾ ਮੈਂਬਰ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਅਰਜੁਨ ਐਵਾਰਡੀ ਇਨਾਮ ਦੇ ਕੇ ਸਨਮਾਨਿਤ ਕਰਨਗੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਬਹੁਤ ਬਹੁਤ ਧੰਨਵਾਦ ਹੈ। ਕੱਲ੍ਹ ਦੀਆਂ ਅਖਬਾਰਾਂ ਦੇ ਵਿੱਚ ਗੱਲਾਂ ਹੋਣਗੀਆਂ ਕਿ ਟਿੱਬੇ ਦੀ ਧਰਤੀ ਤੇ 3 ਤਰੀਕ, ਪਹਿਲਾ ਮਹੀਨਾ 2000 ਦੇ ਨਤੀਜੇ ਦੱਸੇ ਜਾਣਗੇ। ਇਹ ਸੰਤਾਂ ਮਹਾਂਪੁਰਸ਼ਾਂ ਵੱਲੋਂ ਅੱਜ ਕਹਿੰਦੇ ਰਸਮ ਰਿਬਨ ਦੀ ਅਦਾ ਕੀਤੀ ਜਾ ਰਹੀ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ, ਉਹ ਵਿਰਥੇ ਨਹੀਂ ਜਾਣੇ। ਭਾਗਾਂ ਵਾਲੀ ਹੋ ਜਾਂਦੀ ਹੈ ਜਿਹੜੇ ਖਿਡਾਰੀ ਅੱਜ ਟਿੱਬੇ ਦੀ ਧਰਤੀ ਦੇ ਖੇਡੂ। ਇਹ ਗੱਲਾਂ ਬੜੀਆਂ ਹੋਣਗੀਆਂ ਕਿ ਸਾਰੇ ਮੈਚ ਅੱਜ ਸਿਰੇ ਦੇ ਹੋਣੇ ਆ ਕਿ ਵੱਡੇ ਵੱਡੇ ਧਾਵੀ ਇੱਥੇ ਢਹਿਣ ਲੱਗੇ ਆ। ਜਿਹੜਾ ਦੀਵਾਲੀ ਤੋਂ ਪਟਾਕੇ 'ਚ ਪੈਣ ਲੱਗਿਆ ਹੈ। ਅੱਜ ਪਹਿਲੇ ਦਿਨ ਦੀ ਸ਼ੁਰੂਆਤ ਹੈ, ਪਹਿਲਾ ਦਿਨ ਹੈ, 3 ਤਰੀਕ ਪਹਿਲਾ। ਅੱਜ ਦੇ ਖੇਡ ਕਬੱਡੀ ਦੇ ਕੱਪ ਦੀ ਸ਼ੁਰੂਆਤ ਹੋਈ ਹੈ। ਸੰਤਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਲਵਾਈ ਹੈ, ਸੰਤਾਂ ਮਹਾਂਪੁਰਸ਼ਾਂ ਦੀ।
ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤਾ ਹੈ। ਲਓ ਟਿੱਬੇ ਵਾਲੇ ਨੇ ਫੇਰ ਰੇਡ ਪਾਈ ਹੈ। ਵੰਸ਼, ਦੱਸੀਂ ਵੀ ਨਾਮ ਮੁੰਡੇ ਦਾ ਕੀ ਹੈ? ਇਹ ਤਾਰੀ ਹੈ ਮੇਰੇ ਵੀਰੋ। ਇਹ ਕਹਿੰਦੇ ਜਦੋਂ ਨਿਕਨੇਮ ਰੱਖੇ ਜਾਂਦੇ ਪ੍ਰਫੁੱਲਤ ਹੋ ਜਾਂਦੇ ਆ, ਪਰ ਆਹ ਮੁੰਡਾ ਫੱਤੂ ਢਿੰਗੇ ਵਾਲਾ ਕਰ ਰਿਹਾ ਟਰਾਈ ਹੈ ਨਾ, ਯਤਨ ਕਰ ਰਿਹਾ ਹੈ। ਬਾਈ ਪਤੜਾਂ ਵਾਲੀ ਟੀਮ ਹੱਥ ਕਰੋ ਜੀ, ਪਤੜਾਂ ਵਾਲੇ, ਪਤੜਾਂ ਵਾਲੇ। ਕਰਾ ਲਿਆ ਵੇਟ? ਵੇਟ ਜਿੰਮ ਦੇ ਵਿੱਚ ਆਉਣਾ, ਕਰਾ ਕੇ ਆਉਣਾ ਹੈ। ਵੀਰੋ ਸਾਡੇ ਛੋਟੇ। ਜਿਹੜਾ ਦੂਜਾ ਮੈਚ ਹੈ, ਰੌਲੀ ਦੀ ਟੀਮ ਕਿੱਥੇ ਹੈ? ਰੌਲੀ ਵਾਲੇ, ਰੌਲੀ ਦਾ ਮੈਚ ਹੈ, ਬਾਬਾ ਘੋੜੇ ਵਾਲਾ ਕਬੱਡੀ ਕਲੱਬ। ਹੁਣ ਪਿੰਡ ਤਾਂ ਦੱਸਿਆ ਨਹੀਂ, ਘੋੜੇ ਵਾਲਾ ਕਬੱਡੀ ਕਲੱਬ ਹੀ ਲਿਖਿਆ ਹੈ। ਬਾਈ ਰੌਲੀ ਦੀ ਟੀਮ ਤੇ ਬਾਬਾ ਘੋੜੇ ਵਾਲਾ ਕਬੱਡੀ ਕਲੱਬ, ਇਹ ਦੂਜਾ ਮੈਚ ਹੈ। ਕਾਲੇ ਸਿੰਘ ਆ ਗਏ ਜੀ ਕਰਾ ਕੇ ਜੀ। ਜਾਪੇ ਹੁਣੀ ਆ ਗਏ ਆ, ਜਾਪੇ ਸਾਰੇ ਆ ਗਏ ਆ ਪਲੇਅਰ। ਠੀਕ ਹੈ ਵੀ। ਹਾਂਜੀ, ਕਾਲੇ ਸਿੰਘ ਦੀ ਟੀਮ ਗਰਾਊਂਡ 'ਚ, ਪੱਤਲਾਂ ਦੀ ਟੀਮ ਵੀ ਆ ਗਈ ਹੈ। ਦੋ ਟੀਮਾਂ ਬਣੀਆਂ ਚੋਟੀ ਦੀਆਂ ਟਿੱਬੇ ਦੀਆਂ। ਸਵਰਗਵਾਸੀ ਅਮਨਦੀਪ ਕਬੱਡੀ ਕਲੱਬ ਟਿੱਬਾ ਵਰਸਸ ਫੱਤੂ ਢੀਂਗਾ। ਰੌਲੀ ਦੀ ਟੀਮ ਕਿੱਥੇ ਹੈ? ਰੌਲੀ ਵਾਲੇ, ਰੌਲੀ ਵਾਲੇ ਹੱਥ ਖੜਾ ਕਰੋ ਵੀ। ਘੋੜੇ ਵਾਲਾ ਕਬੱਡੀ ਕਲੱਬ। ਇੰਨੀ ਵੀ ਹੈ, ਤੋਗਾ ਮਾਰੀ ਹੈ। ਧੰਨਵਾਦ ਹੈ ਸਾਰੇ ਵੀਰਾਂ ਦਾ। ਹਾਂਜੀ, ਉਹ ਟੀਮਾਂ ਆ ਗਈਆਂ ਜੀ। 70 ਕਿਲੋ ਦਾ ਪਹਿਲਾ ਮੈਚ ਹੈ ਕਾਲੇ ਸੰਘੇ ਦਾ, ਰਾਇਲ ਕੈਫੇ ਕਾਲਾ ਸੰਘੇ। ਦੋ ਟੀਮਾਂ ਬਣੀਆਂ ਹੈ, ਰਾਇਲ ਕੈਫੇ ਕਾਲਾ ਸੰਘੇ ਤੇ ਪੱਤਣਾ ਦਾ ਮੈਚ ਹੈ। ਦੂਜਾ ਮੈਚ ਮਾਰੀ ਆਉਂਦਾ ਹੈ। ਆ ਜੱਟ ਹੈ ਟਿੱਬੇ ਵਾਲਾ ਹੈ, ਵਾਹ ਟਿੱਬੇ ਵਾਲਿਆ ਹੈ, ਐਨ ਕਮਾਲ ਕਰੀ ਆਉਂਦਾ ਹੈ। ਸਵਰਗਵਾਸੀ ਅਮਨਦੀਪ ਕਬੱਡੀ ਕਲੱਬ ਟਿੱਬੇ ਦੀ ਟੀਮ ਖੇਡਦੀ ਹੈ। ਅੱਜ ਅਮਨ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ। ਉਧਰ ਹਰਪ੍ਰੀਤ ਪੀਡੀਆਈ ਸਾਹਿਬ ਬੂਲਪੁਰ ਵਾਲੇ ਸੁਰਤਾਲ ਦਾ ਵਿਸਲਾ ਮਾਰ ਰਿਹਾ ਹੈ। ਆਹ ਮੁੰਡਾ ਕਹਿੰਦੇ ਗੁਲਸ਼ਨ ਹੈ, ਇਹ ਟਿੱਬੇ ਵਾਲਾ ਹੈ, ਰੇਡ ਪਾ ਰਿਹਾ ਹੈ, ਥੋੜਾ ਝੁਕਿਆ ਹੈ, ਝੁਕਿਆ ਇਸ ਕਰਕੇ ਨਹੀਂ ਕਿਤੇ ਈਨ ਬਣ ਗਿਆ ਹੈ, ਝੁਕਿਆ ਇਸ ਕਰਕੇ ਹੈ ਕੋਈ ਲੱਤੀ ਨਾ ਲੱਗ ਜਵੇ, ਕੋਈ ਗਿੱਟਾ ਨਾ ਫੜ ਜਵੇ। ਇਹ ਕਹਿੰਦੇ ਗੁਲਸ਼ਨ ਟਿੱਬੇ ਵਾਲਾ ਹੈ, ਇਹ ਘੱਟ ਹੀ ਲੋਟ ਆਉਂਦਾ ਹੈ। ਵਾਹ ਟਿੱਬੇ ਵਾਲੇ ਹੈ, ਇੱਕ ਤਗੜਾ ਪੁਆਇੰਟ ਜੋੜ ਚੁੱਕਾ ਹੈ। ਉਧਰ ਰਾਇਲ ਕੈਫੇ ਦੀ ਟੀਮ ਵੀ ਵੱਡੀ ਬਣੀ ਹੈ। ਲਾਡੀ, ਟੀਮ ਤੇਰੀ ਵੀ ਵਧੀਆ ਬਣੀ ਹੈ। ਅੱਜ ਮੁੰਡਿਆਂ ਨੂੰ ਸਮਝਾ ਕੇ ਰੱਖੀਂ, ਟੀਮ ਲੈ ਕੇ ਆਂਦੀ ਹੈ, ਪਰ ਆਹ ਵੀ ਮੁੰਡੇ ਟਿੱਬੇ ਵਾਲੇ ਐ ਨਾ ਕਹਿੰਦੇ ਛਾਏ ਹੋਏ ਆ, ਛਾਏ ਹੋਏ ਆ।
ਛਾਏ ਹੋਏ ਆ, ਛਾਏ ਹੋਏ ਆ, ਵਾਕਿਆ ਗੱਲਾਂ। ਆਹ ਕਹਿੰਦੇ ਸੋਨੇ ਤੇ ਸੁਹਾਗਾ ਹੁੰਦੀਆਂ ਪਈਆਂ। ਅੱਜ ਚੋਟੀ ਚੋਟੀ ਦੇ ਪਲੇਅਰ ਜਿਹੜੇ ਆਹ 70 ਕਿਲੋ ਭਾਰ ਦੇ ਕਹਿੰਦੇ ਅੱਜ ਅੱਗ ਕੱਢੀ ਕੱਢਦੇ ਮੇਰੇ ਵੀਰੋ। ਅੱਜ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਣੀ ਆ ਮੇਰੇ ਵੀਰੋ, ਅੱਜ ਬਿਨਾਂ ਚੁੱਲ੍ਹਿਆਂ ਤੋਂ। ਉਧਰ ਨਾਲ ਹੀ ਪਰਮਜੀਤ ਸਿੰਘ ਡੀਪੀ ਸਾਹਿਬ ਜੀ ਨੂੰ ਬੇਨਤੀ ਹੈਗੀ, ਸਾਡੀ ਪ੍ਰਬੰਧਕ ਕਮੇਟੀ ਤੁਹਾਨੂੰ ਯਾਦ ਕਰ ਰਹੀ ਹੈ ਜੀ। ਆਪਾਂ ਹੁਣ ਰੈਫਰੀ ਦੀਆਂ ਸੇਵਾਵਾਂ ਬੰਦ ਕਰਕੇ ਆਪਾਂ ਸਟੇਜ ਤੇ ਬਿਰਾਜਮਾਨ ਹੋਈਏ। ਸਾਡੇ ਅਜੀਤਪਾਲ ਸਿੰਘ ਜੀ ਵੱਲੋਂ ਬੇਨਤੀ ਹੈ ਜੀ।
ਤਾਰਾ ਸਿੰਘ ਕਬੱਡੀ ਕਲੱਬ ਟਿੱਬਾ ਵਰਸਸ ਦੇਸਲਾ, ਸਵਰਗਵਾਸੀ ਅਮਨਦੀਪ ਕਬੱਡੀ ਕਲੱਬ ਟਿੱਬਾ ਵਰਸਸ ਫੱਤੂ ਢੀਂਗਾ। ਪੰਜਵਾਂ ਮੈਚ ਮੋਠਾਂਵਾਲ ਤੇ ਭਲਾਣਾ, ਛੇਵਾਂ ਮੈਚ ਖੋਜੇਵਾਲਾ ਤੇ ਔਜਲਾ, ਸੱਤਵਾਂ ਮੈਚ ਸੈਦੋਵਾਲ ਤੇ ਸੁਰਖਪੁਰ, ਅੱਠਵਾਂ ਮੈਚ ਘੜਕਾ ਤੇ ਸੰਗੋਜਲਾ, ਨੌਵਾਂ ਮੈਚ ਰਸੂਲਪੁਰ ਤੇ ਨਵਾਂ ਪਿੰਡ ਭੱਠੇ, ਝੱਲ ਠੀਕਰੀ ਤੇ ਘੁਮਿਆਰਾ, 11ਵਾਂ ਮੈਚ। ਸ਼੍ਰੀਮਤੀ ਜਸਪ੍ਰੀਤ ਕੌਰ ਜੀ ਸਰਪੰਚ, ਸ਼੍ਰੀਮਤੀ ਗੁਰਮੀਤ ਕੌਰ ਜੀ ਮੈਂਬਰ ਪੰਚਾਇਤ, ਸ਼੍ਰੀਮਤੀ ਦਰਸ਼ਨ ਕੌਰ ਜੀ ਮੈਂਬਰ ਪੰਚਾਇਤ, ਸ਼੍ਰੀਮਤੀ ਬਲਵਿੰਦਰ ਕੌਰ ਜੀ ਮੈਂਬਰ ਪੰਚਾਇਤ, ਸ਼੍ਰੀਮਤੀ ਹਰਜਿੰਦਰ ਕੌਰ ਜੀ ਮੈਂਬਰ ਪੰਚਾਇਤ, ਇਹਨਾਂ ਵੱਲੋਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਜਿੱਥੇ ਪੂਰੀ ਗ੍ਰਾਮ ਪੰਚਾਇਤ ਦਾ ਅਹਿਮ ਰੋਲ ਹੈ, ਉੱਥੇ NRI ਵੀਰਾਂ ਦੇ ਵੱਡੇ ਯੋਗਦਾਨ ਹੈ ਤੇ ਦਸ਼ਮੇਸ਼ ਕਲੱਬ ਟਿੱਬਾ ਦਾ ਪੂਰੇ ਕਲੱਬ ਦਾ ਦਿਲੋਂ। ਮੈਂਬਰ ਪੰਚਾਇਤ ਸ਼੍ਰੀਮਤੀ ਬਲਵਿੰਦਰ ਕੌਰ ਜੀ ਮੈਂਬਰ ਪੰਚਾਇਤ, ਆਸ਼ੀਰਵਾਦ ਦੇਣ ਲਈ ਇੱਕ ਯਾਦਗਾਰ ਤਸਵੀਰ ਹੋਏਗੀ। ਬੋਲੇ ਸੋ ਨਿਹਾਲ। ਦਲਵਿੰਦਰ ਸਿੰਘ ਜੀ ਕਲੱਬ ਦੇ ਮੈਂਬਰ, ਤਰਸੇਮ ਸਿੰਘ ਜੀ ਕਲੱਬ ਦੇ ਮੈਂਬਰ, ਗੁਰਦਿਆਲ ਸਿੰਘ ਜੀ ਕਲੱਬ ਦੇ ਮੈਂਬਰ। ਆ ਪੰਡਤ ਨੇ ਇੱਕ ਤਗੜਾ ਪੁਆਇੰਟ ਜੋੜ ਦਿੱਤਾ। ਆ ਮੁੰਡੇ ਕਹਿੰਦੇ ਗੁੱਜਰਾਂ ਦੇ ਆ, ਆ ਕਹਿੰਦੇ ਰੇਡ ਪਈ ਹੋਈ ਐ, ਆ ਚਾਰ ਖੜੇ ਆ, ਉਹ ਪੱਟਾਂ ਤੇ ਥਾਪੀਆਂ ਵੱਜਦੀਆਂ। ਆ ਕਹਿੰਦੇ ਕ੍ਰਿਸ਼ਨ ਐ, ਇਹ ਕ੍ਰਿਸ਼ਨ ਐ, ਇਹ ਉਹ ਕਹਿੰਦੇ ਕ੍ਰਿਸ਼ਨ, ਉਹ ਕਹਿੰਦੇ ਟਰਾਈ ਕਰਦਾ ਹੈ ਕਿ ਬੋਰੀਆਂ ਨੇ ਚੋਲੀਆਂ ਤੇ ਰੱਸਾ ਬੜਾ ਚੜ੍ਹਿਆ, ਕਾਹਨੀ ਜੋ ਦੁੱਧ ਪੀਤਾ ਮਲਾਈ ਸੀਨੇ ਕੜ੍ਹਿਆ। ਉਹ ਜਾਣਦੇ ਆ ਸਾਰੇ, ਉਹ ਗੁੱਟ ਜਿਹਦਾ ਜਿਹਦਾ ਫੜਿਆ, ਉਹ ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ। ਆਹ ਕਹਿੰਦੇ ਕ੍ਰਿਸ਼ਨ ਵੀ ਸਿਰਾ ਲਾਈ ਜਾਂਦੇ ਆ। ਲਓ ਰੇਡ ਪੈ ਗਈ ਛੋਟੇ ਵੀਰ ਸ਼ੇਰ ਦੇ ਕਹਾਣੀ ਨੂੰ।
ਆਹ ਕੌਡੀ ਪਾਉਣ ਲਈ ਇਸ ਵੇਲੇ ਵਧਿਆ ਹੈ ਗੱਭਰੂ ਕਹਿੰਦੇ ਖੇਡ ਮੈਦਾਨ ਦੇ ਵਿੱਚ। ਆਹ ਰਸੂਲਪੁਰੀਆ ਕਹਿੰਦੇ ਖੇਡ ਮੈਦਾਨ ਦੇ ਵਿੱਚ ਕੌਡੀ ਪਾਈ ਆ। ਇਧਰ ਨਵੇਂ ਪਿੰਡ ਭੱਠੇ ਵਾਲੇ ਆਹ ਕਰੀ ਹੈ ਕੋਸ਼ਿਸ਼ ਮੇਰੇ ਮਿੱਤਰੋ, ਪਰ ਨੰਬਰ ਰਸੂਲਪੁਰ ਲਈ ਜੁੜ ਗਿਆ। ਅਗਲਾ ਮੁਕਾਬਲਾ ਝੱਲ ਠੀਕਰੀਵਾਲ ਤੇ ਘੁਮਿਆਰਾ, ਭਾਣੋ ਲੰਗਾ ਤੇ ਕਾਲਾ ਸੰਘਿਆ ਤੇ ਨਾਲ ਮੇਰੇ ਵੀਰੋ ਪਟਰਾਣਾ ਹੁਸ਼ਿਆਰਪੁਰ। ਕਾਲਾ ਸੰਘਿਆ ਪਿੰਡ ਤੇ ਪਟਰਾਣਾ ਹੁਸ਼ਿਆਰਪੁਰ, ਝੱਲ ਠੀਕਰੀਵਾਲ ਤੇ ਘੁਮਿਆਰੇ ਦੀਆਂ ਟੀਮਾਂ ਜਲਦ ਤੋਂ ਜਲਦ ਆਪਣਾ ਵੇਟ ਕਰਵਾ ਕੇ, ਮੋਹਰਾਂ ਲਵਾ ਕੇ ਇਹ ਖੇਡ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ। ਅੱਜ ਟਿੱਬੇ ਦੀ ਧਰਤੀ ਹੈ, ਜ਼ਿਲ੍ਹਾ ਕਪੂਰਥਲਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖੇਡ ਸਟੇਡੀਅਮ ਟਿੱਬੇ ਦੀ ਧਰਤੀ ਤੇ ਵੱਡੀਆਂ ਰੌਣਕਾਂ ਨੇ। ਲਓ ਕਹਿੰਦੇ ਬੱਲੇ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਵਿੱਚ ਤੇਜੀ। ਵਾਹ ਤੇਜੀ ਸਿਆਂ, ਬੱਲੇ ਬੱਲੇ ਕਰਾਉਂਦਾ ਹੈ ਮੇਰੇ ਵੀਰੋ ਖੇਡ ਮੈਦਾਨਾਂ 'ਚ। ਅਗਲਾ ਮੁਕਾਬਲਾ ਝੱਲ ਠੀਕਰੀਵਾਲ ਤੇ ਘੁਮਿਆਰਾ, ਕਾਲਾ ਸੰਘਿਆ ਪਿੰਡ ਦੇ ਨਾਲ ਪਟਰਾਣਾ ਹੁਸ਼ਿਆਰਪੁਰ, ਭਾਣੋ ਲੰਗਾ ਤੇ ਸੰਧੂ ਚੱਠਾ, ਚੱਕ ਸਾਬੂ ਤੇ ਗਗੜੇ ਵਾਲਾ। ਇਹ ਟੀਮਾਂ ਰੈਡੀ ਹੋਣ, ਮੋਹਰਾਂ ਲਵਾ ਕੇ, ਵੇਟ ਕਰਾ ਕੇ ਖੇਡ ਮੈਦਾਨ 'ਚ ਰਿਪੋਰਟਾਂ ਕਰਨ। ਹਾਂਜੀ।
ਭਾਈ ਬੇਨਤੀ ਹੈ ਹੁਣ ਟੀਮਾਂ ਨੂੰ, ਟੀਮਾਂ ਦਾ ਸਾਰਾ ਸ਼ਡਿਊਲ ਬੋਲਤਾ, ਸਾਰੀ ਪਰਚੀ ਬੋਲ ਦਿੱਤੀ ਹੈ ਭਰਾ ਨੇ। ਬੇਨਤੀ ਹੈ ਹੁਣ ਵੇਟ ਕਰਾਉਣ ਪਹਿਲਾਂ ਜਾ ਕੇ ਪਲੇਅਰ, ਉਸ ਤੋਂ ਬਾਅਦ ਗਰਾਊਂਡ ਵਿੱਚ।
ਸਭ ਤੋਂ ਪਹਿਲਾਂ ਤਾਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਤੁਸੀਂ ਗੱਲ ਕੀਤੀ ਹੈ ਕਿ ਟੂਰਨਾਮੈਂਟ 6 ਸਾਲ ਕਿਉਂ ਨਹੀਂ ਹੋਇਆ, ਉਹਦੇ ਬਹੁਤ ਸਾਰੇ ਕਾਰਨ ਆ, ਪੋਲੀਟੀਕਲ, ਰਾਜਨੀਤਿਕ ਕਾਰਨ, ਪਿੰਡ ਪੱਧਰ ਤੇ ਬਹੁਤ ਕੁਝ ਵਾਪਰਦਾ ਆ, ਜਿਹਦੇ ਕਾਰਨ ਇਹ ਮੈਚ ਜਿਹੜੇ ਆ ਉਹ ਨਹੀਂ ਹੋ ਸਕੇ। ਟਿੱਬਾ ਜੋ ਕਬੱਡੀ ਦੀ ਨਰਸਰੀ ਰਿਹਾ ਆ, ਇੱਥੇ 6 ਸਾਲ ਦਾ ਅਰਸਾ ਇਹਨਾਂ ਖੇਡਾਂ ਦਾ ਨਾ ਹੋਣਾ, ਕਬੱਡੀ ਦਾ ਨਾ ਹੋਣਾ ਸਾਡੇ ਲਈ ਬਹੁਤ ਇੱਕ ਵੱਡਾ ਘਾਟਾ ਸੀਗਾ। ਜਿਹੜੀ ਪਨੀਰੀ ਅਸੀਂ ਤਿਆਰ ਕਰਨੀ ਸੀ ਇਹਨਾਂ 6 ਸਾਲਾਂ ਦੇ ਵਿੱਚ, ਉਹ ਬਹੁਤ ਪਿੱਛੇ ਜਿਹੜੀ ਉਹ ਜਾ ਪਈ। ਤੇ ਇਸ ਵਾਰੀ ਸਮੁੱਚਾ ਨਗਰ, ਨਗਰ ਪੰਚਾਇਤ, ਸਾਡੇ ਪਿੰਡ ਦੀ ਪੰਚਾਇਤ ਤੇ ਸਾਡੇ NRI ਜਿਹੜੇ ਵੀਰ ਆ, ਉਹਨਾਂ ਦੀ ਮਿਹਨਤ ਸਦਕਾ ਮੁੜ ਤੋਂ ਇਹ ਕਬੱਡੀ ਦੀ ਨਰਸਰੀ ਜਿਹੜੀ ਹੈ, ਇਹਨੂੰ ਸੁਰਜੀਤ ਕੀਤਾ ਗਿਆ। ਤੇ ਇਹ 2 ਰੋਜ਼ਾ ਟੂਰਨਾਮੈਂਟ 3 ਤੇ 4 ਜਨਵਰੀ ਜਿਹੜੀ ਆ, ਇਹ ਕਰਵਾਇਆ ਜਾ ਰਿਹਾ ਆ, ਜਿਹਦੇ ਵਿੱਚ 70 ਕਿਲੋ ਭਾਰ ਵਰਗ ਦੀਆਂ ਟੀਮਾਂ ਜਿਹੜੀਆਂ ਆ, ਉਹ ਭਾਗ ਲੈ ਰਹੀਆਂ, ਜਿਹਦੇ ਵਿੱਚ ਸਾਡੇ ਕੋਲ 26 ਟੀਮਾਂ ਆਈਆਂ, ਚਾਰ ਟੀਮਾਂ ਓਪਨ ਦੀਆਂ ਜਿਹੜੀਆਂ ਉਹ ਭਾਗ ਲੈ ਰਹੀਆਂ। ਬਜ਼ੁਰਗਾਂ ਦਾ ਸ਼ੋਅ ਮੈਚ ਜਿਹੜਾ ਉਹ ਕਰਵਾਇਆ ਜਾ ਰਿਹਾ। ਇਸੇ ਤਰ੍ਹਾਂ ਅਸੀਂ ਸਾਡੇ ਮੈਰਾਥਨ ਦੌੜਾਕ ਮਹਿੰਦਰ ਲਾਲ ਜੀ ਆ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ। ਸਾਡਾ ਜਿੰਦੂ ਕਬੱਡੀ ਖਿਡਾਰੀ ਆ, ਉਸ ਨੂੰ ਵੀ ਅਸੀਂ ਸਨਮਾਨਿਤ ਕਰ ਰਹੇ ਹਾਂ। ਸਾਡੀ ਇੱਕ ਕਿਰਤ ਹੈ ਕਿ ਜਿਹੜੇ ਸਾਬਕਾ ਰਹਿ ਚੁੱਕੇ ਖਿਡਾਰੀ ਆ, ਜਿਨ੍ਹਾਂ ਨੇ ਪਿੰਡ ਵਾਸਤੇ ਨਿਮਾਣਾ ਖੱਟਿਆ ਹੈ, ਉਹਨਾਂ ਨੂੰ ਵੀ ਮਾਨ ਸਨਮਾਨ ਦੇਣਾ ਜਿਹੜਾ ਉਹ ਬਣਦਾ ਹੈ।
ਓਪਨ ਪਹਿਲਾ ਮੈਂ ਇਨਾਮ ਤੇ ਦੂਜਾ ਇਨਾਮ ਕਿੰਨਾ ਕਿੰਨਾ ਜੀ?
ਜਿਹੜਾ ਓਪਨ ਕਬੱਡੀ ਦੇ ਵਿੱਚ ਪਹਿਲਾ ਇਨਾਮ 1.5 ਲੱਖ ਰੁਪਈਆ ਹੈ ਤੇ ਦੂਸਰਾ ਇਨਾਮ ਜਿਹੜਾ ਹੈ ਉਹ 1 ਲੱਖ ਰੁਪਈਆ ਹੈ।
ਬਹੁਤ ਕੁਝ ਜਿਹੜਾ ਮੇਰੇ ਤੋਂ ਪਹਿਲਾਂ ਸਾਥੀ ਕਲੀਅਰ ਕਰ ਗਏ ਆ। ਦੇਖੋ, ਇਸ ਵੇਲੇ ਜਿਹੜੇ ਸਾਡੇ ਪੰਜਾਬ ਦੇ ਹਾਲਾਤ ਜੋ ਬਣਦੇ ਆ, ਉਹ ਬਹੁਤ ਸਾਰੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਵਿਦੇਸ਼ਾਂ ਨੂੰ ਚਲੀ ਗਈ। ਜਿਹੜੇ ਇੱਥੇ ਆ ਉਹ ਬਹੁਤ ਸਾਰੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਏ ਤੇ ਉਹਨਾਂ ਨੂੰ ਪਾਸੇ ਕਰਨ ਲਈ ਜਾਂ ਚੰਗੇ ਰਸਤੇ ਤੇ ਪਾਉਣ ਵਾਸਤੇ, ਕਿਉਂਕਿ ਸਾਡੇ ਕੋਲ ਸਪੋਰਟਸ ਆ, ਖੇਡਾਂ ਆ, ਤੇ ਜਿਨ੍ਹਾਂ ਰਾਹੀਂ ਅਸੀਂ ਉਹਨਾਂ ਨੂੰ ਪ੍ਰਮੋਟ ਕਰਕੇ ਉਹਨਾਂ ਨੂੰ ਉਸ ਗਲਤ ਰਸਤੇ ਤੋਂ ਰੋਕ ਕੇ ਤੇ ਸਮਾਜ ਦੇ ਵਿੱਚ ਸਹੀ ਵਿਚਰਨ ਵਾਸਤੇ, ਸਮਾਜ ਦੇ ਵਿੱਚ ਵਾਸਤੇ ਕੋਈ ਚੰਗਾ ਕਦਮ ਚੱਕਣ ਵਾਸਤੇ ਜਿਹੜਾ ਅਸੀਂ ਇਸ ਟੂਰਨਾਮੈਂਟ ਨੂੰ ਜਿਹੜਾ ਫਿਰ ਦੁਬਾਰਾ ਸ਼ੁਰੂ ਕਰ ਰਹੇ ਹਾਂ। ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਸ ਟੂਰਨਾਮੈਂਟ ਨੂੰ ਹੋਰ ਉੱਪਰ ਲੈ ਕੇ ਜਾਵਾਂਗੇ।
ਹਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਅੱਜ ਜਿਹੜਾ ਟੂਰਨਾਮੈਂਟ ਹੈ ਟਿੱਬੇ ਦੀ ਗਰਾਊਂਡ ਦੇ ਵਿੱਚ ਹੋ ਰਿਹਾ ਹੈ। ਔਰ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ ਕਿ ਇਸ ਪ੍ਰੋਗਰਾਮ ਨੂੰ, ਇਸ ਗਰਾਊਂਡ ਦੇ ਵਿੱਚ ਖੇਡਾਂ ਨੂੰ ਦੁਬਾਰਾ ਕਿਉਂ ਜ਼ਰੂਰਤ ਪਈ ਸਾਨੂੰ ਕਰਨ ਦੀ। ਪਿਛਲੇ ਲਗਭਗ 6 ਅਰਸੇ ਤੋਂ ਟੂਰਨਾਮੈਂਟ ਬੰਦ ਸੀ, ਲੇਕਿਨ ਪੰਜਾਬ ਦੀ ਜੋ ਮੌਜੂਦਾ ਸਥਿਤੀ ਹੈ, ਕੁਝ ਸਾਡੇ ਨੌਜਵਾਨ ਵਿਦੇਸ਼ਾਂ ਨੂੰ ਕੂਚ ਕਰ ਗਏ ਔਰ ਜਿਹੜੀ ਰਹਿੰਦੀ ਖੁੰਹਦੀ ਜਵਾਨੀ ਸੀ ਸਾਡੀ ਨਸ਼ਿਆਂ ਵਿੱਚ ਪੈ ਗਈ। ਇੱਕ ਖੇਡਾਂ ਹੀ ਇੱਕ ਇਹੋ ਜਿਹਾ ਨਸ਼ਾ ਹੈਗਾ ਜਿਹਨੂੰ ਲਾ ਕੇ ਇੱਕ ਪੰਜਾਬ ਦੀ ਜਵਾਨੀ ਨੂੰ ਜਿਹੜਾ ਉਹ ਨਸ਼ੇ ਤੋਂ ਦੂਰ ਰੱਖਿਆ ਜਾ ਸਕਦਾ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਵੀਰਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ਿਆਂ ਦਾ ਖਾਤਮਾ ਕਰੀਏ ਔਰ ਆਉਣ ਵਾਲੇ ਸਮੇਂ 'ਚ ਭਰੂਣ ਹੱਤਿਆ, ਹੋਰ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਉਹਨਾਂ ਨੂੰ ਦੂਰ ਕਰੀਏ। ਆਉਣ ਵਾਲੇ ਸਮੇਂ 'ਚ ਨਸ਼ੇ ਛੱਡ ਕੇ ਤੇ ਖੇਡਾਂ ਦਾ ਨਸ਼ਾ ਜਿਹੜਾ ਉਹ ਲਾਇਆ ਜਾਵੇ। ਇੱਕ ਵਾਰ ਫਿਰ ਸਰਬੱਤ ਸੰਗਤ ਨੂੰ ਅੱਜ ਦੇ ਅਵਤਾਰ ਪੁਰਬ ਦੇ ਉੱਤੇ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਉੱਤੇ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ। ਔਰ ਕੱਲ੍ਹ ਨੂੰ ਇਸੇ ਤਰ੍ਹਾਂ ਹੀ ਚਾਰ ਓਪਨ ਦੀਆਂ ਜਿਹੜੀਆਂ ਟੀਮਾਂ ਹੈਗੀਆਂ, ਜਿਹੜੀਆਂ ਫੈਡਰੇਸ਼ਨਾਂ ਕਬੱਡੀ ਦੇ ਵੱਡੇ ਮਹਾਕੁੰਭ ਦੇ ਵਿੱਚ ਉਹ ਸ਼ਿਰਕਤ ਕਰਨਗੀਆਂ। ਕਬੱਡੀ ਦੀਆਂ ਚਾਰ ਓਪਨ ਦੀਆਂ ਟੀਮਾਂ ਜਿਹੜੀਆਂ, ਕਲੱਬਾਂ ਦੀਆਂ ਟੀਮਾਂ ਜਿਹੜੀਆਂ, ਉਹ ਹਿੱਸਾ ਲੈ ਰਹੀਆਂ, ਜਿਹਦੇ ਕਿ ਇਨਾਮ ਬੜੇ ਵੱਡੀ ਪੱਧਰ ਤੇ ਇਨਾਮ ਰੱਖੇ ਗਏ ਨੇ। ਫਸਟ ਪ੍ਰਾਈਜ਼ ਜਿਹੜਾ 1.5 ਲੱਖ ਦਾ, ਸੈਕੰਡ ਪ੍ਰਾਈਜ਼ 1 ਲੱਖ ਰੁਪਏ ਦਾ। ਔਰ ਇਹਨਾਂ ਇਨਾਮਾਂ ਨੂੰ ਤਕਸੀਮ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਜ ਸਭਾ ਮੈਂਬਰ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਜੀ ਔਰ ਸੱਜਣ ਸਿੰਘ ਜੀ ਚੀਮਾ ਹਲਕਾ ਇੰਚਾਰਜ ਕੱਲ੍ਹ ਨੂੰ ਇਨਾਮ ਵੰਡ ਸਮਾਰੋਹ ਦੇ ਵਿੱਚ ਖਿਡਾਰੀ ਵੀਰਾਂ ਨੂੰ ਜਿਹੜਾ ਇਨਾਮ ਤਕਸੀਮ ਕਰਨਗੇ। ਸੋ ਇੱਕ ਵਾਰ ਫਿਰ ਅਵਤਾਰ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਇੱਕ ਟਿੱਬੇ ਦੇ ਅਮਨ ਖਿਡਾਰੀ ਸੀ ਜੀ, ਇਸ ਵੇਲੇ ਆਪਣੇ ਵਿੱਚ ਨਹੀਂ ਹੈਗੇ, ਤੁਸੀਂ ਉਹਨਾਂ ਬਾਰੇ ਕੀ ਮਹਿਸੂਸ ਕਰਦੇ ਹੋ? ਨਹੀਂ ਹੈਗੇ।
ਖਿਡਾਰੀ ਸਰਮਾਇਆ ਹੁੰਦਾ ਸਾਡੇ ਦੇਸ਼ ਦਾ, ਔਰ ਪਿਛਲੇ ਸਮੇਂ 'ਚ ਟਿੱਬੇ ਦਾ ਬਹੁਤ ਹੀ ਹੋਣਹਾਰ ਖਿਡਾਰੀ ਅਮਨ ਟਿੱਬਾ, ਜਿਸ ਨੂੰ ਕਿ ਖੇਡਾਂ ਜਿਹੜੀਆਂ ਉਹਦੀ ਯਾਦ ਨੂੰ ਵੀ ਤਾਜ਼ਾ ਕਰਦੀਆਂ, ਔਰ ਸਾਡੇ ਟਿੱਬੇ ਨੂੰ ਇਸ ਵਿੱਚ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪਿਆ, ਟਿੱਬੇ ਨੂੰ ਕੱਲਾ ਪੰਜਾਬ ਨੂੰ ਔਰ ਹਿੰਦੁਸਤਾਨ ਦੀ ਜਿਹੜੀ ਮਾਂ ਖੇਡ ਕਬੱਡੀ ਆ, ਇਹਨੂੰ ਬਹੁਤ ਵੱਡਾ ਘਾਟਾ ਪਿਆ, ਔਰ ਉਸ ਮੇਰੇ ਵੀਰ ਨੂੰ ਵੀ ਇਹਨਾਂ ਖੇਡਾਂ ਦੇ ਵਿੱਚ ਜਿਹੜਾ ਉਹ ਯਾਦ ਕੀਤਾ ਜਾ ਰਿਹਾ।